Ladowal toll plaza ਸਭ ਤੋਂ ਮਹਿੰਗਾ ਟੋਲ ਪਲਾਜ਼ਾ ਮੰਨਿਆ ਜਾਂਦਾ ਹੈ ਤੇ ਇਸ ਟੋਲ ਪਲਾਜ਼ੇ ਨੂੰ ਕਿਸਾਨਾਂ ਦੇ ਵੱਲੋਂ ਪੂਰੇ ਤੌਰ ਤੇ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ।
ਬਟ ਲਾਡੋਵਾਲ ਟੋਲ ਪਲਾਜ਼ੇ ਦੇ ਵਿੱਚ ਇੱਕ ਸਾਲ ਦੇ ਵਿੱਚ ਕਈ ਵਾਰੀ ਵਾਧਾ ਹੋ ਗਿਆ ਤੇ ਡੇਢ ਸੌ ਰੁਪਈਆ ਇੱਕ ਪਾਸੇ ਦਾ ਸੀਗਾ ਫੋਰ ਵੀਲਰ ਦਾ, ਉਹ ਵਾਧਾ ਵਾਧਾ ਢਾਈ ਸੌ ਦੇ ਕਰੀਬ ਪਹੁੰਚ ਗਿਆ।
ਹੂੰ
ਤੇ ਕਿਸਾਨ ਜਥੇਬੰਦੀਆਂ ਨੇ ਉਹ ਕਹਿੰਦੀਆਂ ਨੇ ਕਿ ਇਹ ਜਿਹੜਾ ਟੋਲ ਪਲਾਜ਼ਾ ਹੈ ਇਹ ਉਸੇ ਦਰਾਂ ਨੂੰ ਲਾਗੂ ਕਰੇ ਜਿਹੜੀਆਂ ਦਰਾਂ ਦੇ ਉੱਤੇ ਪਹਿਲਾਂ ਚੱਲਦਾ ਸੀ। ਕਿਸਾਨਾਂ ਨੇ ਕਹਿ ਦਿੱਤਾ ਕਿ ਅਸੀਂ ਤਾਂ ਕੱਲ੍ਹ ਨੂੰ ਇਹਨੂੰ ਸਾਰੇ ਦਫ਼ਤਰ ਨੂੰ ਤਾਲਾ ਲਗਾ ਦੇਣਾ ਹੈ, ਸਟਾਫ ਜਿੱਥੇ ਮਰਜ਼ੀ ਜਾਵੇ, ਜੋ ਮਰਜ਼ੀ ਕਰੇ, ਤੇ ਜੇਕਰ ਸਰਕਾਰ ਨੇ ਜਾਂ ਪੁਲਿਸ ਨੇ ਸਾਡੇ ਤੇ ਕੋਈ ਕਾਰਵਾਈ ਕੀਤੀ ਤਾਂ ਉਹਦੇ ਨਤੀਜੇ ਵੀ ਬੜੇ ਖਤਰਨਾਕ ਹੋਣਗੇ। ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਕੋਈ ਨਾ ਕੋਈ ਘਟਨਾਕ੍ਰਮ ਹੋ ਸਕਦਾ ਹੈ, ਸੰਭਾਵਨਾ ਬਣ ਗਈ ਹੈ, ਟਕਰਾਅ ਦੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ। ਜੇਕਰ ਟੋਲ ਕਰਮੀ ਵੀ ਵਿਰੋਧ ਕਰਦੇ ਨੇ ਤਾਂ ਤਾਂ ਵੀ ਟਕਰਾਅ ਹੋਵੇਗਾ, ਜੇ ਪੁਲਿਸ ਉੱਥੋਂ ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕਰਦੀ ਹੈ ਤਾਂ ਤਾਂ ਵੀ ਟਕਰਾਅ ਹੋਵੇਗਾ।
ਹੂੰ ਜੀ ਹੂੰ ਡਾਕਟਰ ਗੁਰਪ੍ਰੀਤ ਕੌਰ ਮਾਨ ਵੀ ਚੋਣ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ। ਵਰਕਰਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ, ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਤੇ ਪਾਰਟੀ ਵਾਸਤੇ ਵੋਟ ਜਿਹੜੇ ਨੇ ਇਕੱਠੇ ਕੀਤੇ ਜਾ ਰਹੇ ਨੇ। ਅਜਿਹੇ ਵਿੱਚ ਉਹਨਾਂ ਨੇ sheetal angural ਨੂੰ ਲੈ ਕੇ ਵੀ ਨਿਸ਼ਾਨੇ ਸਾਧ ਦਿੱਤੇ ਨੇ। ਉਹਨਾਂ ਕਹਿ ਦਿੱਤਾ ਹੈ ਕਿ sheetal angural ਬੜਾ ਬਦਕਿਸਮਤ ਸੀ।
ਹੂੰ sheetal angural ਦੇ ਉੱਤੇ ਉਹਨਾਂ ਨੇ ਕਾਫੀ ਤੰਜ ਕੱਸੇ ਨੇ, ਕਹਿੰਦੇ ਕਿ ਲੋਕ ਸੇਵਾ ਵਾਸਤੇ ਉਹਨਾਂ ਨੂੰ ਲੋਕਾਂ ਨੇ ਚੁਣਿਆ ਸੀਗਾ, ਪਰ ਬਦਕਿਸਮਤੀ ਹੈ sheetal angural ਦੀ ਕਿ ਉਹ ਲੋਕ ਸੇਵਾ ਨਹੀਂ ਕਰ ਸਕੇ।
ਹੂੰ ਹੂੰ
ਦੋਵੇਂ ਪਾਸੇ ਪੇਚ ਫਸਿਆ ਹੋਇਆ, ਕਿਉਂਕਿ sheetal angural ਨੇ ਜਿਹੜੇ ਉਹ ਬੀਜੇਪੀ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਗਏ ਨੇ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਉਹ ਬੀਜੇਪੀ ਚੋਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਨੇ।
ਜੀ ਬਿਲਕੁਲ।
ਇਸ ਕਰਕੇ ਸਿਰਫ ਚਿਹਰੇ ਬਦਲੇ ਨੇ, ਸੀਟਾਂ ਵੀ ਉਹੀ ਨੇ ਤੇ ਜਿਹੜੀਆਂ ਉੱਥੋਂ ਦੀਆਂ ਵੋਟਾਂ ਨੇ ਉਹ ਵੀ ਉਹੀ ਨੇ।
ਹੂੰ ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ Ik Meri vi Suno ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਪ੍ਰੋਗਰਾਮ ਦੇ ਵਿੱਚ ਵੱਡੀਆਂ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਂਦੀ ਹੈ ਤੇ ਸਹੀ ਪੱਖ ਤੁਹਾਡੇ ਤੱਕ ਪਹੁੰਚਾਇਆ ਜਾਂਦਾ ਹੈ। ਤੇ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਮੇਰੇ ਸਹਿਯੋਗੀ ਡਾਕਟਰ ਧਰਮਿੰਦਰ ਸਿੰਘ ਸੰਧੂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ।
ਜੀ ਮਿਹਰਬਾਨੀ ਸਿਮਰਨ।
ਸੰਧੂ ਸਾਹਿਬ, ਰੁਖ ਕਰਦੇ ਹਾਂ ਪਹਿਲੀ ਖਬਰ ਦਾ। ਬਡਰੁੱਖਾਂ ਦੇ ਵਿੱਚ ਅੱਜ ਇੱਕ ਸੂਬਾ ਪੱਧਰੀ ਸਮਾਗਮ ਜਿਹੜਾ ਹੈ ਉਹ ਹੋ ਰਿਹਾ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਹੈ ਤੇ ਇਸ ਮੌਕੇ ਮੁੱਖ ਮੰਤਰੀ Bhagwant Mann ਉਚੇਚੇ ਤੌਰ ਤੇ ਪਹੁੰਚੇ ਹੋਏ ਨੇ ਤੇ ਬਾਕੀ ਕੈਬਨਿਟ ਮੰਤਰੀ ਵੀ ਉੱਥੇ ਪਹੁੰਚੇ ਹੋਏ ਨੇ। ਜੀ।
ਬਿਲਕੁਲ ਸਿਮਰਨ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦੇ ਰਾਜ ਦੀਆਂ ਅੱਜ ਵੀ ਗੱਲਾਂ ਹੁੰਦੀਆਂ ਨੇ ਕਿ ਉਹਨਾਂ ਦਾ ਜਿਹੜਾ ਰਾਜ ਸੀਗਾ ਉਹ ਸਿੱਖ ਰਾਜ ਸੀ ਤੇ ਉਹੋ ਜਿਹਾ ਹੀ ਅੱਜ ਕੱਲ੍ਹ ਹੋਣਾ ਚਾਹੀਦਾ, ਕਿਉਂਕਿ ਹਰ ਕਿਸੇ ਦੀ ਉਹਦੇ ਵਿੱਚ ਸੁਣਵਾਈ ਹੁੰਦੀ ਸੀ।
ਜੀ।
ਤੇ ਮਹਾਰਾਜਾ ਰਣਜੀਤ ਸਿੰਘ ਹੋਰਾਂ ਬਾਰੇ ਕਾਫੀ ਜਿਹੜੀਆਂ ਕਹਾਣੀਆਂ ਵੀ ਪ੍ਰਚਲਿਤ ਨੇ, ਬੱਚਿਆਂ ਨਾਲ ਪਿਆਰ ਕਰਨ ਦੀਆਂ ਕਹਾਣੀਆਂ ਸਕੂਲਾਂ ਦੇ ਵਿੱਚ ਅਸੀਂ ਪੜ੍ਹਦੇ ਰਹੇ ਹਾਂ।
ਹੂੰ
ਤੇ ਭੇਸ਼ ਬਦਲ ਕੇ ਜਦੋਂ ਜਾਂਦੇ ਸੀਗੇ, ਲੋਕਾਂ ਦੇ ਵਿੱਚ ਵਿਚਰਦੇ ਸੀਗੇ, ਲੋਕਾਂ ਦੇ ਘਰਾਂ ਤੱਕ ਰਸਦ ਵੀ ਆਪ ਪਹੁੰਚਾ ਆਉਂਦੇ ਸੀਗੇ, ਤਾਂ ਅਜਿਹਾ ਰਾਜ ਸੀਗਾ ਮਹਾਰਾਜਾ ਰਣਜੀਤ ਸਿੰਘ ਦਾ।
ਜੀ।
ਤੇ ਮਹਾਰਾਜਾ ਰਣਜੀਤ ਸਿੰਘ ਹੋਰੀ ਜਦੋਂ ਆਪਣੀ ਚੜ੍ਹਤ ਕਰਦੇ ਸੀਗੇ, ਕਿਤੇ ਚੜ੍ਹਾਈ ਕਰਦੇ ਸੀਗੇ, ਤਾਂ ਜਿੱਤ ਹਾਸਲ ਕਰਨ ਤੋਂ ਬਾਅਦ ਹੀ, ਉਸ ਕਿਲੇ ਦੇ ਉੱਤੇ ਕਬਜ਼ਾ ਕਰਨ ਤੋਂ ਬਾਅਦ ਹੀ ਜਿਹੜਾ ਉਹ ਸਾਹ ਲੈਂਦੇ ਸੀ।
ਹੂੰ ਜੀ।
ਤੇ ਅੱਜ ਉਹਨਾਂ ਦੀ ਬਰਸੀ ਨੂੰ ਲੈ ਕੇ ਰਾਜ ਪੱਧਰੀ ਸਮਾਗਮ ਸੰਗਰੂਰ ਦੇ ਵਿੱਚ ਕੀਤਾ ਜਾ ਰਿਹਾ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਅਮਨ ਅਰੋੜਾ ਕੈਬਨਿਟ ਮੰਤਰੀ, ਇਸ ਤੋਂ ਇਲਾਵਾ ਨਰਿੰਦਰ ਕੌਰ ਭਰਾਜ ਐਮਐਲਏ, ਸਾਰੇ ਉੱਥੇ ਸ਼ਖਸੀਅਤਾਂ ਮੰਚ ਦੇ ਉੱਤੇ ਮੌਜੂਦ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਉੱਥੇ ਸੰਬੋਧਨ ਵੀ ਕੀਤਾ ਹੈ।
ਹੂੰ ਜੀ। ਜੀ।
ਸੰਬੋਧਨ ਦੇ ਦੌਰਾਨ ਜਿੱਥੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਹੋਰਾਂ ਦੇ ਰਾਜ ਦੀ ਗੱਲ ਕੀਤੀ ਹੈ, ਉੱਥੇ ਹੀ ਉਹਨਾਂ ਨੇ ਵਿਰੋਧੀਆਂ ਦੇ ਉੱਤੇ ਵੀ ਕਾਫੀ ਨਿਸ਼ਾਨੇ ਸਾਧੇ ਨੇ। ਖਾਸ ਤੌਰ ਦੇ ਉੱਤੇ ਉਹਨਾਂ ਨੇ ਕਿਹਾ ਕਿ ਜਿਹੜਾ ਰਾਜ ਸ਼ਬਦ ਹੈ ਇਹ ਬੜਾ ਪਵਿੱਤਰ ਸ਼ਬਦ ਹੈ।
ਹੂੰ ਜੀ।
ਰਾਜ ਲੋਕਾਂ ਦੇ ਦਿਲਾਂ ਦੇ ਉੱਤੇ ਕਰਨਾ ਹੁੰਦਾ ਹੈ, ਲੋਕਾਂ ਦੇ ਉੱਤੇ ਰਾਜ ਨਹੀਂ ਕਹਿੰਦੇ ਕਰਨਾ ਹੁੰਦਾ।
ਹੂੰ
ਕਹਿੰਦੇ ਜਿਹੜਾ ਰਾਜਾ ਹੁੰਦਾ ਹੈ ਉਹ ਪਹਿਲਾਂ ਭੇਸ ਬਦਲ ਕੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਦਾ ਸੀ, ਲੋਕਾਂ ਦੇ ਘਰਾਂ ਦੇ ਵਿੱਚ ਜਾਂਦਾ ਸੀਗਾ, ਲੋਕਾਂ ਦੀਆਂ ਕੰਧਾਂ ਨੂੰ ਕੰਨ ਲਾਉਂਦਾ ਸੀਗਾ ਕਿ ਕਿਤੇ ਕੋਈ ਮੇਰੇ ਰਾਜ ਦੇ ਵਿੱਚ ਬੰਦਾ ਦੁਖੀ ਤਾਂ ਨਹੀਂ, ਕਿਸੇ ਦਾ ਕੋਈ ਫੈਸਲਾ ਮੇਰਾ ਜਿਹੜਾ ਸੀਗਾ ਉਹ ਕਿਸੇ ਨੂੰ ਨਾਰਾਜ਼ ਤਾਂ ਨਹੀਂ ਕਰ ਰਿਹਾ।
ਜੀ। ਹੂੰ
ਤਾਂ ਅਜਿਹੀਆਂ ਗੱਲਾਂ ਹੁੰਦੀਆਂ ਸੀ।
ਜੀ।
ਤੇ ਉਹਨਾਂ ਨੇ ਵਿਰੋਧੀਆਂ ਦੇ ਉੱਤੇ ਟਿੱਪਣੀ ਕੀਤੀ ਹੈ, ਕਹਿੰਦੇ ਕੰਨ ਹੁਣ ਵੀ ਲਾਉਂਦੇ ਨੇ। ਕਹਿੰਦਾ ਪਹਿਲੇ ਜਿਹੜੇ ਸੀਗੇ ਲੀਡਰ ਸੀ, ਉਹਨਾਂ ਨੇ ਕਹਿੰਦੇ ਕੰਨ ਲਾਏ ਹੁੰਦੇ ਸੀ, ਇਹ ਦੇਖਦੇ ਸੀਗੇ ਵੀ ਕਿਸੇ ਘਰ ਦੇ ਵਿੱਚ ਚਿੱਟਾ ਪਹੁੰਚਣ ਤੋਂ ਰਹਿ ਤਾਂ ਨਹੀਂ ਗਿਆ, ਕਿਸੇ ਘਰ ਦੇ ਵਿੱਚ ਕੋਈ ਅਜਿਹਾ ਪੈਸਾ ਤਾਂ ਨਹੀਂ ਰਹਿ ਗਿਆ ਜਿਹੜਾ ਅਸੀਂ ਨਹੀਂ ਲੁੱਟਿਆ।
ਹੂੰ ਜੀ।
ਕਹਿੰਦੇ ਕੰਨ ਉਦੋਂ ਵੀ ਲਾਉਂਦੇ ਸੀਗੇ।
ਹੂੰ
ਤੇ ਜਿਹੜਾ ਰਾਜ ਹੁੰਦਾ ਹੈ ਕਹਿੰਦੇ ਉਹਦੇ ਵਿੱਚ ਇਹ ਹੁੰਦਾ ਹੈ ਕਿ ਅਸੀਂ ਆਪਣੇ ਨੁਮਾਇੰਦੇ ਨੂੰ ਚੁਣਦੇ ਹਾਂ ਕਿ ਸਾਡੇ ਲਈ ਫੈਸਲੇ ਲਏਗਾ, ਸਾਡੇ ਹੱਕ ਦੀ ਗੱਲ ਕਰੇਗਾ।
ਜੀ।
ਪਰ ਕਹਿੰਦੇ ਅੱਜ ਕੱਲ੍ਹ ਤਾਂ ਇਹ ਹੋ ਗਿਆ ਵੀ ਜਿਹੜਾ ਬੰਦਾ ਚੁਣ ਲਿਆ ਜਾਂਦਾ ਹੈ ਉਹ ਕੁਰਸੀ ਦੇ ਉੱਤੇ ਬੈਠਣ ਤੋਂ ਬਾਅਦ ਸਾਰਾ ਕੁਝ ਭੁੱਲ ਜਾਂਦਾ ਹੈ, ਆਮ ਲੋਕਾਂ ਨੂੰ ਛੱਡ ਕੇ ਆਪਣੇ ਰਿਸ਼ਤੇਦਾਰਾਂ ਨੂੰ ਤਰਜੀਹ ਦੇਣ ਲੱਗ ਪੈਂਦਾ ਹੈ, ਭਾਈ ਭਤੀਜਿਆਂ ਨੂੰ, ਦੋਸਤਾਂ ਮਿੱਤਰਾਂ ਨੂੰ ਮੌਕੇ ਮਿਲਦੇ ਨੇ।
ਹੂੰ
ਤਾਂ ਅਸੀਂ ਇਹ ਚੀਜ਼ਾਂ ਕਹਿੰਦੇ ਬੰਦ ਕਰ ਦਿੱਤੀਆਂ ਨੇ।
ਹੂੰ ਜੀ।
ਤੇ ਵੈਸੇ ਸਿਮਰਨ, ਜਿਸ ਤਰ੍ਹਾਂ ਦੇ ਨਾਲ ਅੱਜ ਬਰਸੀ ਸਮਾਗਮ ਮਨਾਇਆ ਜਾ ਰਿਹਾ ਹੈ ਮਹਾਰਾਜਾ ਰਣਜੀਤ ਸਿੰਘ ਹੋਰਾਂ ਦਾ, ਇਹਨੂੰ ਵੀ ਡੇਟਾ ਨੂੰ ਲੈ ਕੇ ਥੋੜਾ ਜਿਹਾ ਮਤਭੇਦ ਹੈ।
ਜੀ। ਹੂੰ
ਜੇਕਰ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਜਾਂਦੇ ਹਾਂ, ਵਿਕੀਪੀਡੀਆ ਦੇ ਉੱਤੇ ਸਰਚ ਕਰਦੇ ਹਾਂ, ਤਾਂ ਮਹਾਰਾਜਾ ਰਣਜੀਤ ਸਿੰਘ ਹੋਰਾਂ ਦੀ ਬਰਸੀ ਆਉਂਦੀ ਹੈ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ, ਮਤਲਬ ਉਹਨਾਂ ਦੀ ਮੌਤ ਹੋਈ ਸੀਗੀ, ਇਹਦਾ ਮਤਲਬ ਸਤਾਈ ਜੂਨ ਨੂੰ।
ਜੀ। ਜੀ। ਜੀ।
ਪਰ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵੱਖ-ਵੱਖ ਲੀਡਰਾਂ ਦੇ ਪ੍ਰਤੀਕਰਮ ਦੇਖਦੇ ਹਾਂ, ਜਦੋਂ ਬਰਸੀ ਦੇ ਉੱਤੇ ਸ਼ਰਧਾ ਦੇ ਫੁੱਲ ਭੇਂਟ ਕਰਦੇ ਨੇ, ਤਾਂ ਉਹ ਸਾਰਿਆਂ ਨੇ ਅਠਾਈ ਤਰੀਕ ਨੂੰ ਕੀਤੇ ਹੋਏ ਨੇ, ਯਾਨੀ ਉਹਨਾਂ ਨੇ ਇਹ ਸਿੱਧ ਕਰਤਾ ਕਿ ਅਠਾਈ ਜੂਨ ਨੂੰ ਬਰਸੀ ਹੈ।
ਜੀ। ਜੀ।
ਤੇ ਮਾਨ ਸਰਕਾਰ ਉਨੱਤੀ ਜੂਨ ਨੂੰ ਸਮਾਗਮ ਕਰ ਰਹੀ ਹੈ, ਇਹਦਾ ਮਤਲਬ ਇਹ ਮੈਸੇਜ ਚਲਾ ਗਿਆ ਕਿ ਉਨੱਤੀ ਜੂਨ ਨੂੰ ਬਰਸੀ ਹੈ।
ਹੂੰ ਜੀ।
ਪਰ ਸਤਾਈ ਦਾ ਤੇ ਅਠਾਈ ਦਾ ਥੋੜਾ ਜਿਹਾ ਫਰਕ ਹੈਗਾ, ਪਰ ਉਨੱਤੀ ਨੂੰ ਜਿਹੜਾ ਸਮਾਗਮ ਕੀਤਾ ਜਾ ਰਿਹਾ ਉਹ ਕਹਿ ਲਓ ਕਿ ਜੇ ਸਤਾਈ ਨੂੰ ਸਹੀ ਡੇਟ ਮੰਨੀਏ ਤਾਂ ਉਨੱਤੀ ਤਰੀਕ ਨੂੰ ਇੱਕ ਦਿਨ ਬਾਅਦ ਸਮਾਗਮ ਕਰਨਾ ਉਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ ਕਿ ਉਦਣ ਹੀ ਤੁਰੰਤ ਕੋਈ ਪ੍ਰੋਗਰਾਮ ਸਮਾਗਮ ਕੀਤਾ ਕਿਉਂ ਨਹੀਂ ਗਿਆ, ਜਾਂ ਫਿਰ ਕੋਈ ਰੁਝੇਵਿਆਂ ਦੀ ਗੱਲ ਵੀ ਹੋ ਸਕਦੀ ਹੈ।
ਹੂੰ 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 ਜੀ ਬਿਲਕੁਲ
ਪਰ ਅੱਜ ਬਰਸੀ ਸਮਾਗਮ ਬਡਰੁੱਖਾਂ ਦੇ ਵਿੱਚ ਮਨਾਇਆ ਜਾ ਰਿਹਾ ਹੈ, ਲਾਈਵ ਸਟ੍ਰੀਮਾਂ ਚੱਲ ਰਹੀਆਂ ਨੇ, ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ, ਆਮ ਲੋਕ ਪਹੁੰਚੇ ਹੋਏ ਨੇ ਤੇ ਮੁੱਖ ਮੰਤਰੀ ਸਾਹਿਬ ਕਹਾਣੀਆਂ ਵੀ ਸੁਣਾ ਰਹੇ ਨੇ ਉੱਥੇ ਕਿ ਰਾਜੇ ਕੀ ਕਰਦੇ ਹੁੰਦੇ ਸੀਗੇ, ਰਾਜਿਆਂ ਨੇ ਪ੍ਰਸਿੱਧੀ ਹਾਸਲ ਕਰਨ ਵਾਸਤੇ ਕੀ ਕੁਝ ਕੀਤਾ।
ਜੀ। ਹੂੰ
ਉਹ ਸਾਰੀਆਂ ਕਹਾਣੀਆਂ ਜਿਸ ਤਰ੍ਹਾਂ ਦੇ ਨਾਲ ਉਹ ਇੱਕ ਆਪਣਾ ਤਰੀਕਾ ਅਜ਼ਮਾਉਂਦੇ ਹੁੰਦੇ ਨੇ ਲੋਕਾਂ ਤੱਕ ਪਹੁੰਚ ਕਰਨ ਦਾ।
ਹੂੰ ਜੀ।
ਤੇ ਹੁਣ ਵੀ ਉਹ ਕਹਿੰਦੇ ਨੇ ਕਿ ਜਦੋਂ ਕੋਈ ਨੁਮਾਇੰਦਾ ਆਪਾਂ ਚੁਣ ਲੈਂਦੇ ਆ ਤਾਂ ਉਹ ਨੁਮਾਇੰਦੇ ਦਾ ਸਾਰਾ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਜਿਹੜੀ ਕੋਈ ਪਾਰਟੀ ਜਾਂ ਜਿਹੜਾ ਤੁਹਾਡਾ ਆਪਣਾ ਸਹੀ ਨੁਮਾਇੰਦਾ ਹੋਵੇਗਾ ਉਹਨੇ ਬੜਾ ਤਿਆਗ ਕੀਤਾ ਹੋਵੇਗਾ, ਬੜੀਆਂ ਕੁਰਬਾਨੀਆਂ ਕੀਤੀਆਂ ਹੋਣਗੀਆਂ, ਸਵਾਰਥਾਂ ਤੋਂ ਦੂਰ ਰਿਹਾ ਹੋਵੇਗਾ, ਭਾਵੇਂ ਰਾਜਨੀਤੀ ਦੇ ਵਿੱਚ ਹੈ।
ਜੀ ਹੂੰ ਬਿਲਕੁਲ।
ਤੇ ਕਹਿੰਦੇ ਇੱਕ ਤਰੀਕੇ ਨਾਲ ਤੁਸੀਂ ਲੋਕ ਫਿਰ ਅਜਿਹੇ ਬੰਦੇ ਨੂੰ ਆਪਣੇ ਕਹਿੰਦੇ ਦਿਲ ਦਾ ਪਾਸਵਰਡ ਦਿੰਦੇ ਹੋ ਤਾਂ ਉਹ ਬੰਦਾ ਦਿਲ ਦੇ ਵਿੱਚ ਐਂਟਰ ਹੋ ਸਕਦਾ ਹੁੰਦਾ ਹੈ।
ਹੂੰ
ਇਸ ਕਰਕੇ ਜਿਹਦਾ ਵੀ ਕੋਈ ਨੁਮਾਇੰਦਾ ਚੁਣਨਾ ਹੈ ਉਹਨੂੰ ਸੋਚ ਸਮਝ ਕੇ ਚੁਣਿਆ ਕਰੋ। ਰਾਜ ਕਰਨਾ ਹੈ ਪਰ ਰਾਜ ਇਸ ਤਰੀਕੇ ਨਾਲ ਕਰਨਾ ਹੈ ਕਿ ਲੋਕਾਂ ਦੇ ਮਸਲੇ ਹੱਲ ਹੋਣ।
ਹੂੰ ਜੀ।
ਤੇ ਜਿਵੇਂ ਸ਼੍ਰੋਮਣੀ ਅਕਾਲੀ ਦਲ ਦਾ ਬੜਾ ਇੱਕ ਚੱਲਦਾ ਹੁੰਦਾ ਸੀਗਾ, ਰਾਜ ਨਹੀਂ ਸੇਵਾ, ਕਿ ਅਸੀਂ ਰਾਜ ਨਹੀਂ ਕਰਨਾ, ਸੇਵਾ ਕਰਨੀ ਹੈ, ਤਾਂ ਉਹ ਵੀ ਬੜਾ ਮਸ਼ਹੂਰ ਹੋਈ ਸੀਗੀ।
ਜੀ ਬਿਲਕੁਲ। ਹੂੰ ਹੂੰ
ਉਹਨਾਂ ਦੀ ਇੱਕ ਲਾਈਨ ਜਿਹੜੀ ਉਹਨਾਂ ਨੇ ਹਰ ਬੋਰਡ ਦੇ ਉੱਤੇ, ਹਰ ਪੋਸਟਰ ਦੇ ਉੱਤੇ ਲਗਾਈ ਸੀਗੀ। ਤਾਂ ਉਸ ਤੋਂ ਬਾਅਦ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਵੀ ਸਵਾਲ ਖੜੇ ਹੋ ਗਏ, ਉਹ ਵੀ ਹਾਸ਼ੀਏ ਤੇ ਚਲੇ ਗਏ ਤੇ ਇਹਨਾਂ ਨੂੰ ਬਦਲਾਅ ਦੇ ਨਾਂ ਤੇ ਲਿਆਂਦਾ ਹੈ।
ਜੀ।
ਸਤਾਈ ਕੁ ਮਹੀਨਿਆਂ ਦਾ ਸਮਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਵੀ ਹੋ ਚੁੱਕਿਆ ਹੈ।
ਹੂੰ
ਕਈ ਸਮਾਗਮ ਇਹਨਾਂ ਵੱਲੋਂ ਕੀਤੇ ਗਏ ਨੇ। ਮੁੱਖ ਮੰਤਰੀ Bhagwant Mann ਵੱਲੋਂ ਅੱਜ ਦੇ ਰਾਜ ਦੀ ਤੁਲਨਾ ਮਹਾਰਾਜਾ ਰਣਜੀਤ ਸਿੰਘ ਹੋਰਾਂ ਦੇ ਰਾਜ ਦੇ ਨਾਲ ਕੀਤੀ ਗਈ ਹੈ ਕਿ ਉਦੋਂ ਕੀ ਹਾਲਾਤ ਸੀਗੇ ਤੇ ਹੁਣ ਕੀ ਹਾਲਾਤ ਬਣੇ ਹੋਏ ਨੇ।
ਹੂੰ
ਕਹਿੰਦੇ ਅਸੀਂ ਇਹਨਾਂ ਹਾਲਾਤਾਂ ਨੂੰ ਹੀ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਅੱਜ ਦੋ ਦਿਨ ਬਾਅਦ ਰਾਜ ਪੱਧਰੀ ਸਮਾਗਮ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ।
ਜੀ। ਜੀ।
ਇੱਕ ਸੌ ਪਚਾਸਵੀਂ ਬਰਸੀ ਮਨਾਈ ਜਾ ਰਹੀ ਹੈ। ਅਖਬਾਰਾਂ ਦੇ ਵਿੱਚ ਵੀ ਵੱਡ ਆਕਾਰੀ ਇਸ਼ਤਿਹਾਰ ਦਿੱਤੇ ਗਏ ਨੇ ਪੰਜਾਬ ਸਰਕਾਰ ਵੱਲੋਂ ਕਿ ਅਸੀਂ ਅੱਜ ਦੇ ਦਿਨ ਦੇ ਉੱਤੇ ਸ਼ਰਧਾ ਪੂਰਵਕ ਸਤਿਕਾਰ ਭੇਂਟ ਕਰਦੇ ਹਾਂ ਉਹਨਾਂ ਨੂੰ।
ਜੀ।
ਪੰਜਾਬ ਸਰਕਾਰ ਵੱਲੋਂ ਇਹ ਸਰਕਾਰੀ ਜਿਹੜੀਆਂ ਇੱਕ ਐਡਜ਼ ਅਖਬਾਰਾਂ ਦੇ ਵਿੱਚ ਵੀ ਨਸ਼ਰ ਹੋਈਆਂ ਨੇ।
ਜੀ। ਸੰਧੂ ਸਾਹਿਬ, ਇੱਕ ਪਾਸੇ ਰਾਜ ਪੱਧਰੀ ਸਮਾਗਮ ਹੋਇਆ ਤੇ ਦੂਜੇ ਪਾਸੇ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਹੈਗੀ ਹੈ ਜਿਹੜੀ ਵਰਕਰ ਸਾਹਿਬਾਨ ਨੇ ਤੇ ਮੰਤਰੀ ਨੇ, ਉਹਨਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ। ਜੀ
ਬਿਲਕੁਲ, ਅੱਜ ਦਾ ਦਿਨ ਮੁਕੱਰਰ ਕੀਤਾ ਗਿਆ ਸੀਗਾ ਆਮ ਆਦਮੀ ਪਾਰਟੀ ਵੱਲੋਂ ਕਿ ਦੇਸ਼ ਭਰ ਦੇ ਵਿੱਚ ਦੇਸ਼ ਵਿਆਪੀ ਅੰਦੋਲਨ ਕੀਤਾ ਜਾਵੇਗਾ ਤਾਂ ਜੋ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਵਿਰੋਧ ਕੀਤਾ ਜਾ ਸਕੇ।
ਜੀ। ਹੂੰ
ਅਰਵਿੰਦ ਕੇਜਰੀਵਾਲ ਨੂੰ ਈਡੀ ਨੇ ਥੋੜੀ ਜਿਹੀ ਢਿੱਲ ਦਿੱਤੀ, ਕੋਰਟ ਦੇ ਵਿੱਚ ਜ਼ਮਾਨਤ ਮਿਲ ਗਈ, ਕੋਰਟ ਵੱਲੋਂ ਜਾਂ ਸਾਹਿਬਾਨ ਵੱਲੋਂ ਫੈਸਲਾ ਸੁਣਾ ਦਿੱਤਾ ਗਿਆ।
ਜੀ।
ਈਡੀ ਨੇ ਫਿਰ ਐਕਟਿਵਨੈਸ ਆਪਣੀ ਦਿਖਾਉਂਦੇ ਹੋਏ ਕੋਰਟ ਦਾ ਰੁਖ ਕੀਤਾ ਤਾਂ ਸਟੇ ਲਵਾ ਦਿੱਤੀ ਉਹਨਾਂ ਦੀ ਜ਼ਮਾਨਤ ਤੇ।
ਜੀ। ਹੂੰ
ਇਸੇ ਦੌਰਾਨ ਜਿਹੜੇ ਹਾਲਾਤ ਬਣੇ ਉਹਨਾਂ ਦੇ ਮੁਤਾਬਕ ਸੀਬੀਆਈ ਪਹੁੰਚ ਗਈ ਤਿਹਾੜ ਜੇਲ੍ਹ ਦੇ ਵਿੱਚ, ਉਹਨਾਂ ਨੇ ਪੁੱਛਗਿੱਛ ਕੀਤੀ ਤੇ ਸੀਬੀਆਈ ਨੇ ਫਿਰ ਪੁੱਛਗਿੱਛ ਤੋਂ ਅਗਲੇ ਦਿਨ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਤੇ ਹਿਰਾਸਤ 'ਚ ਲੈ ਲਿਆ।
ਜੀ।
ਤਿੰਨ ਦਿਨਾਂ ਦਾ ਰਿਮਾਂਡ ਵੀ ਮਿਲ ਗਿਆ, ਅੱਜ ਰਿਮਾਂਡ ਵੀ ਖਤਮ ਹੋ ਰਿਹਾ ਹੈ।
ਹੂੰ।
ਤੇ ਪਰ ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਖਤਮ ਨਹੀਂ ਹੋ ਰਹੀਆਂ।
ਜੀ।
ਹਾਲਾਂਕਿ ਖਾਣੇ ਨੂੰ ਲੈ ਕੇ ਸਵਾਲ ਖੜੇ ਹੋਏ ਸੀ, ਪਰ ਉਹ ਇਹ ਤੈਅ ਹੋ ਗਿਆ ਕਿ ਖਾਣਾ ਉਹ ਘਰ ਦਾ ਹੀ ਖਾਣਗੇ।
ਹੂੰ।
ਵਜ਼ਨ ਉਹਨਾਂ ਦਾ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਕਾਫੀ ਘਟ ਗਿਆ ਹੈ, ਕਿਉਂਕਿ ਬੰਦਾ ਬਾਹਰ ਹੁੰਦਾ ਹੈ, ਸੌ ਲੋਕਾਂ ਦੇ ਵਿੱਚ ਆਉਂਦਾ ਜਾਂਦਾ ਹੈ, ਤੁਰਦਾ ਵਿਚਰਦਾ, ਮਨ ਭਾਉਂਦਾ ਖਾਂਦਾ, ਮਨ ਭਾਉਂਦਾ ਆਪਣਾ ਪਹਿਨਦਾ ਹੈ, ਤਾਂ ਉਹ ਹਾਲਾਤ ਹੋਰ ਹੁੰਦੇ ਨੇ।
ਹੂੰ। ਜੀ ਜੀ।
ਤੇ ਜੇਲ੍ਹ ਦੇ ਵਿੱਚ ਹਾਲਾਂਕਿ ਉਹ ਕਹਿੰਦੇ ਨੇ ਕਿ ਅਸੀਂ ਕੁਰਬਾਨੀਆਂ ਕਰਦੇ ਹਾਂ, ਜੇਲ੍ਹ ਦੇ ਵਿੱਚ ਜਾਣਾ ਸਾਡੇ ਲਈ ਕੋਈ ਵੱਡੀ ਗੱਲ ਨਹੀਂ, ਕਿਉਂਕਿ ਲੋਕਾਂ ਵਾਸਤੇ ਅਸੀਂ ਜੇਲ੍ਹ ਦੇ ਵਿੱਚ ਗਏ ਹਾਂ, ਜੇਕਰ ਅਸੀਂ ਸੱਚੇ ਹਾਂ ਤਾਂ ਜ਼ਰੂਰ ਬਾਹਰ ਵੀ ਆਵਾਂਗੇ।
ਹੂੰ। ਜੀ।
ਪਰ ਫਿਰ ਵੀ ਇੱਕ ਚਿੰਤਾ ਜ਼ਰੂਰ ਹੁੰਦੀ ਹੈ ਕਿ ਫਸ ਬੰਦਾ ਕਿੱਥੇ ਗਿਆ।
ਜੀ।
ਇਸ ਸਥਿਤੀ ਦੇ ਵਿੱਚੋਂ ਕੱਢਣ ਵਾਸਤੇ ਹੀ ਆਮ ਆਦਮੀ ਪਾਰਟੀ ਨੇ ਅੱਜ ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ ਕੀਤਾ ਹੈ ਤੇ ਦੋ ਕੇਂਦਰ ਬਿੰਦੂ ਰਹੇ, ਦੋ ਸੈਂਟਰ ਪੁਆਇੰਟ ਬਣੇ, ਇੱਕ ਦਿੱਲੀ ਤੇ ਦੂਜਾ ਜਲੰਧਰ।
ਹੂੰ।
ਦਿੱਲੀ ਇਸ ਕਰਕੇ ਕਿ ਆਮ ਆਦਮੀ ਪਾਰਟੀ ਦੀ ਉੱਥੇ ਸਰਕਾਰ ਆ, ਆਮ ਆਦਮੀ ਪਾਰਟੀ ਦਾ ਇੱਕ ਤਰੀਕੇ ਨਾਲ ਗੜ੍ਹ ਬਣਿਆ ਹੋਇਆ, ਉੱਥੇ ਉਹਨਾਂ ਦਾ ਦਫ਼ਤਰ ਵੀ ਹੈ, ਵੱਡੀ ਗਿਣਤੀ ਦੇ ਵਿੱਚ ਸਮਰਥਕ ਵੀ ਨੇ, ਵੋਟਰ ਵੀ ਉਹਨਾਂ ਨੂੰ ਚਾਹੁੰਦੇ ਨੇ, ਇਸ ਕਰਕੇ ਉੱਥੇ ਪ੍ਰਦਰਸ਼ਨ।
ਜੀ।
ਦੂਜਾ ਇਸ ਕਰਕੇ ਜਲੰਧਰ ਦੇ ਵਿੱਚ ਹੋਇਆ, ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਜਲੰਧਰ ਦੇ ਵਿੱਚ ਜ਼ਿਮਨੀ ਚੋਣ ਆ, ਤਾਂ ਜ਼ਿਮਨੀ ਚੋਣ ਦੇ ਵਿੱਚ ਦੋ ਪੱਖ ਉਭਾਰੇ ਗਏ।
ਜੀ।
ਇੱਕ ਤਾਂ ਅਰਵਿੰਦ ਕੇਜਰੀਵਾਲ ਦੇ ਉੱਤੇ ਕਹਿੰਦੇ ਜੀ ਧੱਕਾ ਕੀਤਾ ਜਾ ਰਿਹਾ, ਉਹਦੇ ਨਾਲ ਧੋਖਾ ਕੀਤਾ ਜਾ ਰਿਹਾ ਹੈ, ਇਹ ਮੈਸੇਜ ਜਾਵੇ ਕਿ ਦੇਖੋ ਗਲਤ ਫਸਾਇਆ ਜਾ ਰਿਹਾ ਹੈ।
ਜੀ। ਬਿਲਕੁਲ ਬਿਲਕੁਲ।
ਦੂਜਾ ਇਹ ਮੈਸੇਜ ਕਿ ਚੋਣਾਂ ਦੇ ਵਿੱਚ ਇਹਦਾ ਲਾਹਾ ਲਿਆ ਜਾ ਸਕੇ, ਅਰਵਿੰਦ ਕੇਜਰੀਵਾਲ ਦੇ ਗ੍ਰਿਫਤਾਰੀ ਦਾ ਉਹ ਕਰਕੇ ਕਿ ਤਰਸ ਦੇ ਆਧਾਰ ਦੇ ਉੱਤੇ ਕਿ ਹਾਂ ਯਾਰ ਇਹ ਪਾਰਟੀ ਇੰਨਾ ਕੁਝ ਕਰਦੀ ਹੈ, ਬਦਲਾਅ ਲੈ ਕੇ ਆਉਂਦੀ ਹੈ, ਇੰਨੇ ਮਾਡਲ ਇਹਨਾਂ ਨੇ ਲਾਗੂ ਕਰਤੇ, ਤਾਂ ਵੋਟਰਾਂ ਨੂੰ ਆਪਣੇ ਪੱਖ ਦੇ ਵਿੱਚ ਕੀਤਾ ਜਾ ਸਕੇ।
ਹੂੰ। ਹੂੰ। ਜੀ।
ਇਸ ਕਰਕੇ ਵੱਡੀ ਲੀਡਰਸ਼ਿਪ ਦਿੱਲੀ ਵਾਲੀ ਦਿੱਲੀ ਦੇ ਵਿੱਚ ਪ੍ਰਦਰਸ਼ਨ ਕਰ ਰਹੀ ਹੈ, ਪੰਜਾਬ ਵਾਲੀ ਅੱਜ ਜਲੰਧਰ ਪਹੁੰਚੀ ਹੋਈ ਹੈ। ਡਾਕਟਰ ਬਲਬੀਰ ਸਿੰਘ ਹੋ ਗਏ, ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਹੋ ਗਏ, ਇਸ ਤੋਂ ਇਲਾਵਾ ਸਰਬਜੀਤ ਕੌਰ ਮਾਣੂਕੇ ਹੋ ਗਏ ਤੇ ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਨੇ, ਇਹ ਸਾਰੇ ਲੀਡਰ ਉੱਥੇ ਤੇ ਐਮਪੀ ਮੀਤ ਹੇਰ ਵੀ ਮੌਜੂਦ ਸੀਗੇ।
ਜੀ। ਹੂੰ। ਬਿਲਕੁਲ।
ਰੋਸ ਪ੍ਰਦਰਸ਼ਨ ਕੀਤਾ ਗਿਆ, ਹੱਥਾਂ ਦੇ ਵਿੱਚ ਪੀਲੇ ਰੰਗ ਦੀਆਂ ਤਖਤੀਆਂ ਫੜੀਆਂ ਜਿਨ੍ਹਾਂ ਦੇ ਉੱਤੇ ਤਾਨਾਸ਼ਾਹੀ ਬੰਦ ਕਰੋ ਦੀ ਆਵਾਜ਼ ਬੁਲੰਦ ਕੀਤੀ ਗਈ।
ਹੂੰ।
ਈਡੀ ਤੇ ਸੀਬੀਆਈ ਦੀ ਦੁਰਵਰਤੋਂ ਬੰਦ ਕਰਨ ਦਾ ਸੰਦੇਸ਼ ਦਿੱਤਾ ਗਿਆ।
ਹੂੰ।
ਰੱਜ ਕੇ ਮਤਲਬ ਭਾਜਪਾ ਦੇ ਉੱਤੇ ਨਿਸ਼ਾਨੇ ਸਾਧੇ ਗਏ ਤਾਂ ਜੋ ਅਰਵਿੰਦ ਕੇਜਰੀਵਾਲ ਦੀ ਰਿਹਾਈ ਕਰਵਾਈ ਜਾ ਸਕੇ।
ਹੂੰ।
ਤੇ ਫਿਲਹਾਲ ਅਰਵਿੰਦ ਕੇਜਰੀਵਾਲ ਦੀ ਜਿਹੜੀ ਪਟੀਸ਼ਨ ਆ ਜ਼ਮਾਨਤ ਵਾਲੀ, ਕਿ ਜ਼ਮਾਨਤ ਦੇ ਉੱਤੇ ਜਿਹੜੀ ਸਟੇ ਲੱਗੀ ਉਹਨੂੰ ਹਟਾਉਣ ਵਾਸਤੇ ਉਹ ਸੁਪਰੀਮ ਕੋਰਟ ਵੀ ਪਹੁੰਚੇ ਹੋਏ ਨੇ, ਉਹਦੇ ਉੱਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸੁਣਵਾਈ ਹੋਣੀ ਹੈ।
ਜੀ। ਹੂੰ।
ਉਦੋਂ ਕੋਰਟ ਕੀ ਫੈਸਲਾ ਸੁਣਾਉਂਦਾ ਇਹ ਦੇਖਣਾ ਹੋਊਗਾ। ਪਰ ਸੀਬੀਆਈ ਦੀ ਹਿਰਾਸਤ ਦੇ ਵਿੱਚ ਉਹ ਕਦੋਂ ਨਿਕਲਦੇ ਨੇ ਜਾਂ ਸੀਬੀਆਈ ਉਹਨਾਂ ਨੂੰ ਈਡੀ ਵਾਂਗ ਲੰਮਾ ਸਮਾਂ ਪੁੱਛਗਿੱਛ ਵਾਸਤੇ ਆਪਣੇ ਕੋਲ ਰੱਖਦੀ ਹੈ ਜਾਂ ਤਿਹਾੜ ਜੇਲ੍ਹ ਦੇ ਵਿੱਚ ਵਾਪਸ ਜਾਂਦੇ ਨੇ, ਉਹ ਵੀ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ। ਪਰ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਅੱਜ ਆਵਾਜ਼ ਜ਼ਰੂਰ ਬੁਲੰਦ ਹੋਈ ਹੈ, ਚਾਹੇ ਉਹ ਦਿੱਲੀ ਤੋਂ ਹੋਈ ਹੋਵੇ, ਚਾਹੇ ਉਹ ਜਲੰਧਰ ਤੋਂ ਹੋਈ ਹੋਵੇ, ਤੇ ਕੁਝ ਕੁ ਥਾਵਾਂ ਦੇ ਉੱਤੇ ਪੂਰੇ ਦੇਸ਼ ਭਰ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਦੀਆਂ ਇਕਾਈਆਂ ਨੇ, ਆਮ ਆਦਮੀ ਪਾਰਟੀ ਦਾ ਹੋਲਡ ਹੈਗਾ, ਉੱਥੇ ਵੀ ਰੋਸ ਪ੍ਰਦਰਸ਼ਨ ਹੋਏ ਨੇ।
ਹੂੰ। ਜੀ। ਜੀ।
ਸੰਧੂ ਸਾਹਿਬ, ladowal toll plaza ਸਭ ਤੋਂ ਮਹਿੰਗਾ ਟੋਲ ਪਲਾਜ਼ਾ ਮੰਨਿਆ ਜਾਂਦਾ ਹੈ ਤੇ ਇਸ ਟੋਲ ਪਲਾਜ਼ੇ ਨੂੰ ਕਿਸਾਨਾਂ ਦੇ ਵੱਲੋਂ ਪੂਰੇ ਤੌਰ ਤੇ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਕਿਹਾ ਗਿਆ ਕਿ ਕੱਲ ਤੋਂ ਯਾਨੀ ਕਿ ਤੀਹ ਜੂਨ ਤੋਂ ladowal toll plaza ਪੂਰੇ ਤਰੀਕੇ ਨਾਲ ਬੰਦ ਕਰ ਦਿੱਤਾ ਜਾਵੇਗਾ, ਕੈਬਿਨਾਂ ਦੇ ਵਿੱਚ ਤਾਲੇ ਲਗਾ ਦਿੱਤੇ ਜਾਣਗੇ। ਜੀ
ਬਿਲਕੁਲ ਸਿਮਰਨ, ਟੋਲ ਪਲਾਜ਼ਾ ਲਾਡੋਵਾਲ ਵਾਲਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਮੰਨਿਆ ਜਾਂਦਾ ਹੈ।
ਜੀ।
ਕਾਰਨ ਇਹ ਹੈ ਕਿ ਉੱਥੇ ਲਗਾਤਾਰ ਦਰਾਂ ਵਧਦੀਆਂ ਗਈਆਂ। ਇੱਕ ਇਹ ਵੀ ਹੁੰਦਾ ਹੈ ਕਿ ਜਦੋਂ ਵਿੱਤੀ ਵਰ੍ਹਾ ਖਤਮ ਹੁੰਦਾ ਤੇ ਦੂਜਾ ਸ਼ੁਰੂ ਹੁੰਦਾ, ਉਦੋਂ ਟੋਲ ਦਰਾਂ ਜ਼ਰੂਰ ਵਧਾਈਆਂ ਜਾਂਦੀਆਂ ਨੇ ਤੇ ਪੰਜ ਫੀਸਦੀ ਦਾ ਵਾਧਾ ਕੀਤਾ ਜਾਂਦਾ ਹੈ ਪਰ ਲਾਡੋਵਾਲ ਟੋਲ ਪਲਾਜ਼ੇ ਦੇ ਵਿੱਚ ਇੱਕ ਸਾਲ ਦੇ ਵਿੱਚ ਕਈ ਵਾਰੀ ਵਾਧਾ ਹੋ ਗਿਆ ਤੇ ਡੇਢ ਸੌ ਰੁਪਈਆ ਇੱਕ ਪਾਸੇ ਦਾ ਸੀਗਾ ਫੋਰ ਵੀਲਰ ਦਾ, ਉਹ ਵਾਧਾ ਵਾਧਾ ਢਾਈ ਸੌ ਦੇ ਕਰੀਬ ਪਹੁੰਚ ਗਿਆ ਤਾਂ ਇਸ ਕਰਕੇ ਉੱਥੇ ਲੋਕ ਨੇ ਜਿਹੜੇ ਜਾਂ ਉੱਥੇ ਕਿਸਾਨ ਜਥੇਬੰਦੀਆਂ ਨੇ, ਉਹ ਕਹਿੰਦੀਆਂ ਨੇ ਕਿ ਇਹ ਜਿਹੜਾ ਟੋਲ ਪਲਾਜ਼ਾ ਹੈ ਇਹ ਉਸੇ ਦਰਾਂ ਨੂੰ ਲਾਗੂ ਕਰੇ ਜਿਹੜੀਆਂ ਦਰਾਂ ਦੇ ਉੱਤੇ ਪਹਿਲਾਂ ਚੱਲਦਾ ਸੀ।
ਜੀ। ਹੂੰ ਜੀ।
ਡੇਢ ਸੌ ਰੁਪਈਆ ਠੀਕ ਹੈ, ਡੇਢ ਸੌ ਰੁਪਈਆ ਲਈ ਜਾਵੇ।
ਹੂੰ
ਫਿਰ ਇੱਕ ਹੋਰ ਮਸਲਾ ਉੱਥੇ ਉਲਝ ਗਿਆ, ਜਦੋਂ ਕਿਸਾਨ ਜਥੇਬੰਦੀਆਂ ਨੇ ਉੱਥੇ ਜਾ ਕੇ ਧਰਨਾ ਦੇਣਾ ਸ਼ੁਰੂ ਕਰਤਾ ਤਾਂ ਇੱਕ ਤਾਂ ਟੋਲ ਵਾਲਿਆਂ ਦਾ ਨੁਕਸਾਨ ਹੋ ਗਿਆ, ਲੋਕ ਫ੍ਰੀ ਲੰਘਣ ਲੱਗ ਪਏ ਤੇ ਦੂਜਾ ਇੱਕ ਇਹ ਹੋਇਆ ਕਿ ਕਿਸਾਨਾਂ ਨੇ, ਜਥੇਬੰਦੀਆਂ ਨੇ ਕਿਹਾ ਕਿ ਸਾਨੂੰ ਤੁਸੀਂ ਆਪਣੇ ਉਹ ਡਾਕੂਮੈਂਟ ਦਿਖਾਓ, ਕਾਗਜ਼ਾਤ ਦਿਖਾਓ ਜਿਨ੍ਹਾਂ ਦੇ ਵਿੱਚ ਤੁਹਾਡੀ ਮਿਆਦ ਬਾਰੇ ਲਿਖਿਆ ਹੈ ਕਿ ਤੁਸੀਂ ਕਿੰਨਾ ਕੁ ਸਮਾਂ ਇੱਥੇ ਟੋਲ ਪਲਾਜ਼ਾ ਲਗਾ ਕੇ ਰੱਖਣਾ ਹੈ।
ਜੀ। ਜੀ।
ਤਾਂ ਉਹ ਦਸਤਾਵੇਜ਼ ਪੇਸ਼ ਨਹੀਂ ਕਰ ਸਕੇ ਅਧਿਕਾਰੀਆਂ ਨੇ, ਹੋਣਗੇ ਵੀ ਤਾਂ ਨਹੀਂ ਦਿਖਾਏ ਹੋਣਗੇ ਕਿਉਂਕਿ ਕੇਂਦਰ ਦੇ ਨਾਲ ਸੰਬੰਧਿਤ ਇਹ ਟੋਲ ਪਲਾਜ਼ਾ ਹੈ ਤਾਂ ਇਹਦੇ ਉੱਤੇ ਕਿਸੇ ਨੂੰ ਵੀ ਐਗਜ਼ੈਂਪਸ਼ਨ ਨਹੀਂ ਹੈਗੀ।
ਹੂੰ ਜੀ।
ਕੋਈ ਵੀ ਬੰਦਾ, ਮਤਲਬ ਚਾਹੇ ਉਹ ਮੀਡੀਆ ਕਰਮੀ ਹੈ, ਚਾਹੇ ਉਹ ਪੁਲਿਸ ਵਾਲਾ ਹੈ, ਖਾਸ ਤੌਰ ਤੇ ਜਿਹੜਾ ਡਿਊਟੀ ਤੇ ਜਾ ਰਿਹਾ ਉਹ ਵੱਖਰੀ ਗੱਲ ਹੈ, ਬਾਕੀਆਂ ਨੂੰ ਸਭ ਨੂੰ ਉੱਥੋਂ ਟੋਲ ਬੈਰੀਅਰ ਦੇ ਵਿੱਚੋਂ ਲੰਘਦੇ ਹੋਏ ਟੋਲ ਦੇਣਾ ਹੀ ਪੈਂਦਾ।
ਹੂੰ
ਚਾਹੇ ਉਹ ਤੁਸੀਂ ਜੇਕਰ ਕੈਸ਼ ਦਿੰਦੇ ਹੋ ਤਾਂ ਤੁਹਾਨੂੰ ਡਬਲ ਦੇਣਾ ਪੈਂਦਾ, ਜੇਕਰ ਤੁਸੀਂ ਕੈਸ਼ ਨਹੀਂ ਦਿੰਦੇ ਤਾਂ ਤੁਹਾਡੇ ਜਿਹੜਾ ਫਾਸਟੈਗ ਆ ਉਹਦੇ ਵਿੱਚੋਂ ਕੱਟਿਆ ਜਾਂਦਾ ਹੈ ਤਾਂ ਹੁਣ ਕਿਸਾਨਾਂ ਨੇ ਕਹਿ ਦਿੱਤਾ ਕਿ ਅਸੀਂ ਤਾਂ ਕੱਲ ਨੂੰ ਇਹਨੂੰ ਸਾਰੇ ਦਫ਼ਤਰ ਨੂੰ ਤਾਲਾ ਲਗਾ ਦੇਣਾ ਹੈ, ਸਟਾਫ ਜਿੱਥੇ ਮਰਜ਼ੀ ਜਾਵੇ, ਜੋ ਮਰਜ਼ੀ ਕਰੇ, ਤੇ ਜੇਕਰ ਸਰਕਾਰ ਨੇ ਜਾਂ ਪੁਲਿਸ ਨੇ ਸਾਡੇ ਤੇ ਕੋਈ ਕਾਰਵਾਈ ਕੀਤੀ ਤਾਂ ਉਹਦੇ ਨਤੀਜੇ ਵੀ ਬੜੇ ਖਤਰਨਾਕ ਹੋਣਗੇ ਕੁੱਲ ਮਿਲਾ ਕੇ ladowal toll plaza ਦੇ ਉੱਤੇ ਕੋਈ ਨਾ ਕੋਈ ਘਟਨਾਕ੍ਰਮ ਹੋ ਸਕਦਾ ਹੈ, ਸੰਭਾਵਨਾ ਬਣ ਗਈ ਹੈ, ਟਕਰਾਅ ਦੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ।
ਜੀ। ਜੀ।
ਜੇਕਰ ਟੋਲ ਕਰਮੀ ਵੀ ਵਿਰੋਧ ਕਰਦੇ ਨੇ ਤਾਂ ਤਾਂ ਵੀ ਟਕਰਾਅ ਹੋਵੇਗਾ, ਜੇ ਪੁਲਿਸ ਉੱਥੋਂ ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕਰਦੀ ਹੈ ਤਾਂ ਤਾਂ ਵੀ ਟਕਰਾਅ ਹੋਵੇਗਾ ਪਰ ਪੁਲਿਸ ਬਲ ਉੱਥੇ ਪਹਿਲਾਂ ਹੀ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਆ।
ਹੂੰ ਜੀ। ਹੂੰ ਜੀ।
ਮੰਗ ਉਹਨਾਂ ਦੀ ਇਹੀ ਹੈ ਕਿ ਟੋਲ ਪਲਾਜ਼ੇ ਵਾਲੇ ਸਾਨੂੰ ਇੱਕ ਤਾਂ ਡਾਕੂਮੈਂਟ ਦਿਖਾ ਦੇਣ, ਸਾਨੂੰ ਪਤਾ ਲੱਗ ਜੇ ਕਿ ਕਿੰਨੇ ਕੁ ਸਾਲ ਇਹ ਟੋਲ ਪਲਾਜ਼ਾ ਚੱਲਣਾ ਹੈ।
ਜੀ। ਜੀ।
ਦੂਜੀ ਮੰਗ ਇਹ ਹੈ ਕਿ ਜਿਹੜਾ ਡੇਢ ਸੌ ਰੁਪਈਆ ਪਹਿਲਾਂ ਲਿਆ ਜਾਂਦਾ ਸੀਗਾ, ਡੇਢ ਸੌ ਹੀ ਲਿਆ ਜਾਵੇ, ਵਾਧੇ ਹੋਏ ਜਿਹੜੇ ਰੇਟ ਨੇ ਉਹ ਵਾਪਸ ਲਏ ਜਾਣ ਤੇ ਉੱਥੇ ਜਿਹੜੀਆਂ ਹੁਣ ਜਥੇਬੰਦੀਆਂ ਬੈਠੀਆਂ ਨੇ, ਇੱਕ ਤਾਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਹੈ ਜਿਹੜੀ ਪੂਰਾ ਸੰਘਰਸ਼ ਕਰ ਰਹੀ ਹੈ, ਦੂਜਾ ਉੱਥੇ ਭਾਰਤੀ ਕਿਸਾਨ ਦੁਆਬਾ ਯੂਨੀਅਨ ਹੈ ਇੱਕ ਟੈਕਸੀ ਯੂਨੀਅਨ ਹੈ ਜਿਹੜੇ ਪੰਦਰਾਂ ਕੁ ਦਿਨਾਂ ਤੋਂ ਉੱਥੇ ਲਗਾਤਾਰ ਬੈਠੇ ਨੇ ਆਪਣੀਆਂ ਮੰਗਾਂ ਮਨਵਾਉਣ ਵਾਸਤੇ, ਤੇ ਉਹਨਾਂ ਨੇ ਵਾਰ-ਵਾਰ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਇਹ ਇਕੱਲਾ ਕਿਸਾਨੀ ਮਸਲਾ ਨਹੀਂ ਹੈਗਾ, ਇੱਥੋਂ ਤੁਸੀਂ ਵੀ ਲੰਘਣਾ ਹੈ, ਤੁਹਾਡੇ ਰਿਸ਼ਤੇਦਾਰਾਂ ਨੇ ਵੀ ਲੰਘਣਾ ਹੈ, ਪਰਿਵਾਰਾਂ ਨੇ ਲੰਘਣਾ ਹੈ।
ਜੀ। ਹੂੰ ਜੀ। ਹੂੰ ਜੀ।
ਜੇਕਰ ਆਪਾਂ ਇਹਨੂੰ ਅੱਜ ਨਾ ਰੋਕਿਆ ਤਾਂ ਇਹ ਵਾਧੇ ਵਾਧੇ ਢਾਈ ਸੌ ਤੋਂ ਵੀ ਤਿੰਨ ਸੌ ਤੱਕ ਰੇਟ ਪਹੁੰਚ ਜਾਣਗੇ।
ਜੀ।
ਤਾਂ ਹਰ ਕਿਸੇ ਦੀ ਜੇਬ ਦੇ ਉੱਤੇ ਭਾਰ ਪਊਗਾ।
ਬਿਲਕੁਲ।
ਤੇ ਹਾਲਾਤ ਅਜਿਹੇ ਨੇ ਸਿਮਰਨ ਉਸ ਟੋਲ ਪਲਾਜ਼ੇ ਦੇ ਉੱਤੇ, ਜੇਕਰ ਤੁਸੀਂ ਲੁਧਿਆਣਾ ਤੋਂ ਫਿਲੌਰ ਵੀ ਜਾਣਾ ਹੈ ਤਾਂ ਤਾਂ ਵੀ ਤੁਹਾਨੂੰ ਟੋਲ ਪਲਾਜ਼ੇ ਚੋਂ ਲੰਘਣਾ ਪੈਣਾ, ਫਗਵਾੜੇ ਜਾਣਾ ਤਾਂ ਵੀ, ਤੇ ਜਿਹੜੀ ਵਾਟ ਆ ਉਹ ਪੰਦਰਾਂ ਵੀਹ ਕਿਲੋਮੀਟਰ ਤੋਂ ਲੈ ਕੇ ਪੱਚੀ ਤੀਹ ਕਿਲੋਮੀਟਰ ਦੇ ਵਿੱਚ ਵਿੱਚ ਆ।
ਜੀ ਜੀ ਹੂੰ
ਤੁਹਾਨੂੰ ਮਤਲਬ ਉਹਨਾਂ ਗੱਡੀ ਦਾ, ਮੋਟਰਸਾਈਕਲ ਦਾ ਤੇਲ ਨਹੀਂ ਲੱਗਦਾ ਤੁਹਾਡੇ ਦਾ ਵਹੀਕਲ ਦਾ, ਜਿੰਨਾ ਤੁਹਾਨੂੰ ਉੱਥੇ ਟੋਲ ਦੇਣਾ ਪੈਂਦਾ ਹੈ।
ਹੂੰ ਜੀ ਬਿਲਕੁਲ।
ਇਸ ਕਰਕੇ ਆਮ ਲੋਕਾਂ ਦੇ ਲਈ ਇਹ ਜਿਹੜੀ ਲੜਾਈ ਵਿੱਢੀ ਗਈ ਹੈ, ਇਹਦੇ ਵਿੱਚ ਸਾਥ ਵੀ ਦੇਣਾ ਚਾਹੀਦਾ ਲੋਕਾਂ ਨੂੰ, ਕਿਉਂਕਿ ਕਿਸਾਨ ਮੰਗ ਰਹੇ ਨੇ ਸਾਥ।
ਹੂੰ
ਕਿਉਂਕਿ ਜਦੋਂ ਤੁਸੀਂ ਟੋਲ ਟੈਕਸ ਦਿੰਦੇ ਹੋ ਤਾਂ ਜਾਇਜ਼ ਦੇਣਾ ਠੀਕ ਹੈ, ਕਿਉਂਕਿ ਸੜਕ ਦੇ ਉੱਤੇ ਚੱਲਦੇ ਵੀ ਹੋ, ਪਰ ਇਸ ਤੋਂ ਪਹਿਲਾਂ ਜਦੋਂ ਵਹੀਕਲ ਖਰੀਦਦੇ ਹੋ ਤਾਂ ਉਦੋਂ ਵੀ ਇੱਕ ਰੋਡ ਟੈਕਸ ਦੇਣਾ ਪੈਂਦਾ ਹੈ, ਤਾਂ ਉਹਨੂੰ ਲੈ ਕੇ ਵੀ ਸਵਾਲ ਨੇ।
ਜੀ, ਬਿਲਕੁਲ।
ਤੇ ਜੇਕਰ ਕਿਸਾਨ ਜਥੇਬੰਦੀਆਂ ਅੜੀਆਂ ਰਹਿੰਦੀਆਂ ਨੇ, ਟਕਰਾਅ ਦੀ ਸਥਿਤੀ ਨਹੀਂ ਬਣਦੀ, ਸਹੀ ਤਰੀਕੇ ਦੇ ਨਾਲ ਉੱਥੇ ਕੰਮ ਉਹਨਾਂ ਦਾ ਮਸਲਾ ਹੱਲ ਹੋ ਜਾਂਦਾ, ਫਿਰ ਤਾਂ ਠੀਕ ਹੈ, ਨਹੀਂ ਤਾਂ ਹਾਲਾਤ ਖਰਾਬ ਹੋਣ ਦਾ ਉੱਥੇ ਖਦਸ਼ਾ ਬਣਿਆ ਹੋਇਆ।
ਹੂੰ
ਤੇ ਵੈਸੇ ਵੀ ਪੰਜਾਬ ਦੇ ਸੋਲਾਂ ਟੋਲ ਪਲਾਜ਼ੇ ਬੰਦ ਹੋ ਚੁੱਕੇ ਨੇ ਹੁਣ ਤੱਕ, ਜਿਹੜੇ ਆਪਣੀ ਮਿਆਦ ਜਿਹੜੀ ਸੀਗੀ ਉਹਨਾਂ ਦੀ ਲੰਘ ਚੁੱਕੀ ਸੀ। ਹਰਭਜਨ ਸਿੰਘ ਈਟੀਓ ਨੇ, ਲੋਕ ਨਿਰਮਾਣ ਦੇ ਮੰਤਰੀ ਨੇ, ਉਹਨਾਂ ਨੇ ਦੱਸਿਆ ਕਿ ਸੱਠ ਲੱਖ ਦੇ ਕਰੀਬ ਦਾ ਜਿਹੜਾ ਰੋਜ਼ਾਨਾ ਦਾ ਫਾਇਦਾ ਲੋਕਾਂ ਦਾ ਹੋ ਰਿਹਾ ਸੋਲਾਂ ਟੋਲ ਪਲਾਜ਼ੇ ਬੰਦ ਹੋਣ ਦੇ ਨਾਲ।
ਹੂੰ
ਤੇ ਜੇਕਰ ਇਹ ਬੰਦ ਹੁੰਦਾ ਹੈ ਤੇ ਹੁਣ ਤੱਕ ਦਾ ਇਹਨਾਂ ਨੂੰ ਪੰਦਰਾਂ ਕਰੋੜ ਦਾ ਘਾਟਾ ਪੈ ਚੁੱਕਿਆ ਹੈ, ਜਿਹੜੇ ਪੰਦਰਾਂ ਦਿਨਾਂ ਤੋਂ ਲਗਾਤਾਰ ਟੋਲ ਪਲਾਜ਼ਾ ਬੰਦ ਪਿਆ ਹੈ।
ਹੂੰ ਜੀ
ਤਾਂ ਹੁਣ ਅੱਗੇ ਟੋਲ ਕੰਪਨੀ ਕੀ ਕਦਮ ਚੁੱਕਦੀ ਹੈ, ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਦਿਖਾਉਂਦਾ ਹੈ, ਉਹ ਸਵਾਲ ਹੈ।
ਹੂੰ ਜੀ। ਸੰਧੂ ਸਾਹਿਬ, ਬਰਨਾਲਾ ਦੇ ਵਿੱਚ ਜਿਹੜੇ ਟੀਚਰਸ ਨੇ, ਅਧਿਆਪਕ ਨੇ, ਉਹਨਾਂ ਦੀ ਯੂਨੀਅਨ ਨੇ ਇੱਕ ਮੀਟਿੰਗ ਕੀਤੀ ਤੇ ਫਿਰ ਕਿਹਾ ਕਿ ਸਰਕਾਰ ਸਾਡੀਆਂ ਮੰਗਾਂ ਤਾਂ ਮੰਨ ਨਹੀਂ ਰਹੀ, ਇਸ ਕਰਕੇ ਜਲੰਧਰ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਮਹਿੰਦਰ ਭਗਤ, ਉਹਨਾਂ ਦੇ ਘਰ ਦਾ ਘਿਰਾਓ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਜੀ
ਜੀ ਸਿਮਰਨ, ਬਿਲਕੁਲ ਲੰਮੇ ਸਮੇਂ ਤੋਂ ਜਥੇਬੰਦੀਆਂ, ਚਾਹੇ ਉਹ ਕਿਸਾਨ ਜਥੇਬੰਦੀਆਂ ਨੇ, ਅਧਿਆਪਕ ਜਥੇਬੰਦੀਆਂ ਨੇ, ਬਿਜਲੀ ਬੋਰਡ ਵਾਲੇ ਨੇ, ਬੇਰੋਜ਼ਗਾਰ ਲਾਈਨਮੈਨ ਨੇ, ਉਹ ਸਾਰੇ ਸੰਘਰਸ਼ ਕਰ ਰਹੇ ਨੇ।
ਜੀ ਜੀ
ਮੰਗਾਂ ਕੁਝ ਕੁ ਮੰਨੀਆਂ ਜਾਂਦੀਆਂ ਨੇ, ਕੁਝ ਕੁ ਮੰਗਾਂ ਮੰਨਣ ਤੋਂ ਬਾਅਦ ਨਵੀਆਂ ਮੰਗਾਂ ਆ ਜਾਂਦੀਆਂ ਨੇ, ਇਸ ਕਰਕੇ ਉਹ ਮਸਲਾ ਜਿਹੜਾ ਉਹ ਹੋਰ ਵੀ ਗੰਭੀਰ ਹੋ ਜਾਂਦਾ ਹੈ।
ਜੀ।
ਤੇ ਹੁਣ ਵੀ ਇਹ ਨੇ ਸਿੱਖਿਆ ਪ੍ਰੋਵਾਈਡਰਜ਼ ਟੀਚਰਜ਼ ਯੂਨੀਅਨ ਪੰਜਾਬ ਦੇ ਕਾਰਕੁਨ ਨੇ, ਉਹਨਾਂ ਦੇ ਮੈਂਬਰ ਨੇ, ਜਿਹੜੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ। ਤੇ ਹੁਣ ਇਹਨਾਂ ਨੇ ਕਿਹਾ ਕਿ ਅਸੀਂ ਜਲੰਧਰ ਦੇ ਵਿੱਚ ਜਾ ਕੇ ਆਪਣਾ ਸੰਘਰਸ਼ ਕਰਾਂਗੇ। ਤੇ ਜਲੰਧਰ ਦੇ ਵਿੱਚ ਵੀ ਕੱਲ੍ਹ ਨੂੰ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਦੇ ਘਰ ਦੇ ਬਾਹਰ ਮੋਰਚਾ ਖੋਲ੍ਹਣਾ ਹੈ।
ਜੀ
ਤੇ ਇਸ ਤੋਂ ਪਹਿਲਾਂ ਹੋਰ ਜਥੇਬੰਦੀਆਂ ਵੀ ਕਹਿ ਚੁੱਕੀਆਂ ਨੇ ਕਿ ਸੀਐਮ ਮਾਨ ਨੇ ਉੱਥੇ ਕੋਠੀ ਕਿਰਾਏ ਤੇ ਲੈ ਲਈ ਹੈ ਤੇ ਅਸੀਂ ਉਸ ਕੋਠੀ ਦੇ ਬਾਹਰ ਜਾ ਕੇ ਵੀ ਧਰਨਾ ਲਾਵਾਂਗੇ ਤੇ ਆਮ ਆਦਮੀ ਪਾਰਟੀ ਦੇ ਖਿਲਾਫ ਪ੍ਰਚਾਰ ਕਰਾਂਗੇ ਕਿ ਇਹਨਾਂ ਨੇ ਸਾਡੇ ਲਈ ਕੁਝ ਨਹੀਂ ਕੀਤਾ।
ਹੂੰ
ਜਿਹੜੇ ਵਾਅਦੇ, ਜਿਹੜੇ ਦਾਅਵੇ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੋਟਾਂ ਮੰਗੀਆਂ ਸੀ, ਉਹ ਅਜੇ ਤੱਕ ਪੂਰੇ ਨਹੀਂ ਹੋਏ, ਇਸ ਕਰਕੇ ਅਸੀਂ ਸੰਘਰਸ਼ ਕਰਨਾ ਹੈ।
ਜੀ।
ਪਰ ਹੁਣ ਜਿਹੜੇ ਇਹ ਨੇ, ਇਹਨਾਂ ਨੇ ਕਹਿ ਦਿੱਤਾ ਹੈ ਕਿ ਅਸੀਂ ਵੱਡੀ ਗਿਣਤੀ ਦੇ ਵਿੱਚ ਆ, ਸਤਾਸੀ ਸੌ ਛੱਤੀ ਕੱਚੇ ਅਧਿਆਪਕ ਨੇ।
ਹੂੰ ਜੀ
ਕਹਿੰਦੇ ਸਾਨੂੰ ਸਿਰਫ ਕਾਗਜ਼ਾਂ ਦੇ ਵਿੱਚ, ਭਾਸ਼ਣਾਂ ਦੇ ਵਿੱਚ, ਬੋਰਡਾਂ ਦੇ ਉੱਤੇ ਜ਼ੁਬਾਨੀ ਪੱਕਾ ਕਰ ਦਿੱਤਾ ਗਿਆ, ਪਰ ਸਾਨੂੰ ਅਜੇ ਤੱਕ ਪੱਕਾ ਨਹੀਂ ਕੀਤਾ ਗਿਆ, ਅਸੀਂ ਕੱਚੇ ਆ।
ਜੀ ਹੂੰ
ਤੇ ਜਿਹੜਾ ਇੰਕਰੀਮੈਂਟ ਲਾਉਣ ਦੀ ਅਸੀਂ ਗੱਲ ਕਰਦੇ ਹਾਂ, ਉਹ ਵੀ ਨਹੀਂ ਦਿੱਤਾ ਗਿਆ, ਸਾਡੇ ਘਰਾਂ ਦੇ ਗੁਜ਼ਾਰੇ ਮੁਸ਼ਕਲ ਨੇ।
ਜੀ
ਇਸ ਕਰਕੇ ਅਸੀਂ ਹੁਣ ਆਪਣਾ ਜਿਹੜਾ ਰੋਸ ਆ ਉਹ ਜ਼ਾਹਰ ਕਰਨ ਵਾਸਤੇ ਜਲੰਧਰ ਜਾਵਾਂਗੇ।
ਹੂੰ
ਜਲੰਧਰ ਦੇ ਵਿੱਚ ਜ਼ਿਮਨੀ ਚੋਣ ਦੇ ਦੌਰਾਨ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਉੱਥੋਂ ਦੇ ਵੋਟਰਾਂ ਨੂੰ ਦੱਸਾਂਗੇ ਕਿ ਇਹਨਾਂ ਨੂੰ ਵੋਟ ਨਾ ਪਾਇਓ, ਸਾਡਾ ਬੁਰਾ ਹਾਲ ਆ ਤਾਂ ਤੁਹਾਡਾ ਕੀ ਹੋਵੇਗਾ।
ਜੀ।
ਇਹਦੇ ਵੀ ਕਈ ਤਰ੍ਹਾਂ ਦੇ ਪੱਖ ਨੇ, ਸਿਆਸੀ ਪੱਖ ਵੀ ਹੈ ਇੱਕ ਕਿ ਇੱਕ ਵੋਟਾਂ ਨੂੰ ਪ੍ਰਭਾਵਿਤ ਕਰਨਾ ਵੀ ਹੈ, ਦੂਜਾ ਇਹਦਾ ਇਹ ਵੀ ਪੱਖ ਆ ਕਿ ਉਹਨਾਂ ਦੀਆਂ ਜਿਹੜੀਆਂ ਨਿੱਜੀ ਮੰਗਾਂ ਨੇ ਕਿ ਉਹ ਆਪਣੇ ਆਪ ਨੂੰ ਸਟੈਬਲਿਸ਼ ਕਰਨਾ ਚਾਹੁੰਦੇ ਨੇ, ਲੰਮੇ ਸਮੇਂ ਤੋਂ ਉਹ ਨੌਕਰੀ ਦੇ ਉੱਤੇ ਹੈਗੇ ਨੇ ਪਰ ਉਹਨਾਂ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਤੇ ਜਦੋਂ ਬੰਦਾ ਕੱਚਿਆਂ ਦੇ ਵਿੱਚ ਹੁੰਦਾ, ਉਹਦੇ ਇੱਕ ਸਥਿਤੀ ਅਜਿਹੀ ਵੀ ਬਣ ਜਾਂਦੀ ਹੈ ਕਿ ਜਾਂ ਤਾਂ ਬੰਦਾ ਛੱਡਣਾ ਚਾਹੁੰਦਾ ਹੈ, ਚਾਹ ਕੇ ਵੀ ਨਹੀਂ ਛੱਡ ਸਕਦਾ ਕਿ ਜੇਕਰ ਹੁਣ ਮੈਂ ਪੰਜ ਸਾਲ ਲਾ ਲਏ ਨੇ ਤਾਂ ਹੋ ਸਕਦਾ ਸਰਕਾਰ ਕੱਲ੍ਹ ਨੂੰ ਹੀ ਪੱਕੇ ਕਰ ਦੇ ਤਾਂ ਉਹ ਖਰਾਬ ਜਾਊਗਾ, ਓਨੇ ਕੁ ਦੇ ਵਿੱਚ ਗੁਜ਼ਾਰਾ ਕਰਨਾ ਵੀ ਬੜਾ ਮੁਸ਼ਕਲ ਹੁੰਦਾ ਹੈ।
ਜੀ ਜੀ, ਹੂੰ, ਬਿਲਕੁਲ ਬਿਲਕੁਲ
ਇਸ ਕਰਕੇ ਹੁਣ ਰੁਖ ਕੀਤਾ ਹੈ ਇਹਨਾਂ ਨੇ, ਅਧਿਆਪਕਾਂ ਨੇ, ਜਥੇਬੰਦੀਆਂ ਨੇ ਜਲੰਧਰ ਵੱਲ। ਜਿਵੇਂ ਜਿਵੇਂ ਜਿੱਥੋਂ ਜਿੱਥੋਂ ਮੰਤਰੀ ਬਦਲਦੇ ਨੇ, ਪਹਿਲਾਂ ਪਟਿਆਲੇ ਕੈਪਟਨ ਅਮਰਿੰਦਰ ਸਿੰਘ ਹੁੰਦੇ ਸੀ ਤਾਂ ਮੋਤੀ ਮਹਿਲ ਦੇ ਆਸੇ-ਪਾਸੇ ਸਾਰੇ ਹੀ ਪੁਲਿਸ ਦੀ ਛਾਉਣੀ ਬਣੀ ਹੁੰਦੀ ਸੀ, ਉਧਰ ਨੂੰ ਸਾਰੇ ਆ ਜਾਂਦੇ ਸੀ।
ਜੀ, ਹੂੰ, ਜੀ
ਚੰਨੀ ਸਾਹਿਬ ਬਣ ਗਏ ਤਾਂ ਚੰਨੀ ਸਾਹਿਬ ਵਾਲੇ ਪਾਸੇ ਨੂੰ, ਉਧਰ ਰੋਪੜ ਵਾਲੇ ਪਾਸੇ ਜਾਣੇ ਸ਼ੁਰੂ ਹੋ ਗਏ ਪ੍ਰਦਰਸ਼ਨਕਾਰੀ। ਤੇ ਹੁਣ ਜਿਹੜਾ ਚੰਡੀਗੜ੍ਹ ਤਾਂ ਜਾਣ ਨਹੀਂ ਦਿੰਦੇ ਉਹਨਾਂ ਨੂੰ, ਤੇ ਉਹ ਸੰਗਰੂਰ ਵਾਲੇ ਪਾਸੇ ਨੂੰ ਤੁਰੇ ਹੋਏ ਨੇ।
ਜੀ,
ਤੇ ਸੰਗਰੂਰ ਵੀ ਆਏ ਹਫਤੇ ਛੁੱਟੀ ਵਾਲੇ ਦਿਨ ਵੱਡਾ ਰੋਸ ਮੁਜ਼ਾਹਰਾ ਕੀਤਾ ਜਾਂਦਾ ਹੈ ਵੱਖ-ਵੱਖ ਜਥੇਬੰਦੀਆਂ ਵੱਲੋਂ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ।
ਹੂੰ, ਬਿਲਕੁਲ ਜੀ। ਸੰਧੂ ਸਾਹਿਬ, ਜਲੰਧਰ ਜ਼ਿਮਨੀ ਚੋਣਾਂ ਦੇ ਵਿੱਚ ਸਾਰੀਆਂ ਪਾਰਟੀਆਂ ਸਰਗਰਮ ਨੇ ਤੇ ਪੂਰਾ ਡਟ ਕੇ ਚੋਣ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ ਹੈ, ਤੇ ਅਜਿਹੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਵੀ ਚੋਣ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ। ਵਰਕਰਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ, ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਤੇ ਪਾਰਟੀ ਵਾਸਤੇ ਵੋਟ ਜਿਹੜੇ ਨੇ ਇਕੱਠੇ ਕੀਤੇ ਜਾ ਰਹੇ ਨੇ। ਅਜਿਹੇ ਵਿੱਚ ਉਹਨਾਂ ਨੇ sheetal angural ਨੂੰ ਲੈ ਕੇ ਵੀ ਨਿਸ਼ਾਨੇ ਸਾਧ ਦਿੱਤੇ ਨੇ। ਉਹਨਾਂ ਕਹਿ ਦਿੱਤਾ ਹੈ ਕਿ sheetal angural ਬੜਾ ਬਦਕਿਸਮਤ ਸੀ।
ਹੂੰ
ਜੀ
ਜੀ ਬਿਲਕੁਲ, ਜਲੰਧਰ ਦੇ ਵਿੱਚ ਇੱਕ ਵੱਖਰਾ ਸਮੀਕਰਨ ਚੱਲ ਰਿਹਾ ਹੈ। ਇੱਕ ਪਾਸੇ ਪੰਜਾਬ ਦੀ ਸਿਆਸਤ ਤੇ ਇੱਕ ਪਾਸੇ ਇਕੱਲੇ ਜਲੰਧਰ ਦੀ ਸਿਆਸਤ, ਤੇ ਪੂਰੇ ਜਲੰਧਰ ਦੀ ਵੀ ਨਹੀਂ ਹੈਗੀ, ਸਿਰਫ ਇੱਕ ਹਿੱਸੇ ਦੀ ਹੈ, ਇੱਕ ਵਿਧਾਨ ਸਭਾ ਹਲਕੇ ਦੀ ਆ, ਜਲੰਧਰ ਪੱਛਮੀ ਦੀ।
ਜੀ ਜੀ, ਹੂੰ, ਜੀ
ਪੂਰਾ ਦਾਰੋਮਦਾਰ ਲੱਗਿਆ ਹੋਇਆ ਹੈ। ਬੀਜੇਪੀ ਨੇ ਆਪਣੀ ਇੱਕ ਜਿਹੜੀ ਸਟਾਰ ਪ੍ਰਚਾਰਕਾਂ ਦੀ ਸੂਚੀ ਹੈ ਉਹ ਜਾਰੀ ਕਰ ਦਿੱਤੀ ਹੈ, ਕਾਂਗਰਸ ਨੇ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕਰ ਦਿੱਤੀ ਹੈ, ਆਮ ਆਦਮੀ ਪਾਰਟੀ ਦੇ ਲੀਡਰ ਸਟਾਰ ਪ੍ਰਚਾਰਕਾਂ ਵਜੋਂ ਉੱਥੇ ਜਾ ਕੇ ਪ੍ਰਚਾਰ ਕਰ ਰਹੇ ਨੇ, ਤੇ ਸੰਭਾਵਨਾ ਇਹ ਵੀ ਹੈ ਕਿ ਵੱਡੇ ਵੱਡੇ ਲੀਡਰ ਉੱਥੇ ਰੈਲੀਆਂ ਕਰਨ ਵੀ ਆ ਰਹੇ ਨੇ।
ਜੀ ਜੀ,
ਹਰਿਆਣੇ ਦੇ ਮੁੱਖ ਮੰਤਰੀ ਨੇ ਨਾਇਬ ਸੈਣੀ, ਉਹ ਵੀ ਕਹਿੰਦੇ ਉੱਥੇ ਆ ਕੇ ਸੰਬੋਧਨ ਕਰਨਗੇ, ਕਿਉਂਕਿ ਅਜੇ ਸਮਾਂ ਪਿਆ ਹੈ, ਦਸ ਕੁ ਦਿਨ ਪਏ ਨੇ, ਕਿਉਂਕਿ ਦਸ ਤਰੀਕ ਨੂੰ ਵੋਟਾਂ ਪੈਣੀਆਂ ਜੁਲਾਈ ਦੇ ਵਿੱਚ, ਤੇਰਾਂ ਨੂੰ ਉਹਦੇ ਨਤੀਜੇ ਆਉਣੇ ਨੇ, ਤਾਂ ਇਸ ਕਰਕੇ ਜਦੋਂ ਪੀਕ ਦੇ ਉੱਤੇ ਪ੍ਰਚਾਰ ਪਹੁੰਚ ਜਾਂਦਾ ਤਾਂ ਉਦੋਂ ਇਹ ਲੀਡਰ ਉੱਥੇ ਪਹੁੰਚਦੇ ਨੇ।
ਹੂੰ ਹੂੰ, ਜੀ ਬਿਲਕੁਲ,
ਤੇ ਡਾਕਟਰ ਗੁਰਪ੍ਰੀਤ ਕੌਰ ਵੀ ਹੁਣ ਨਾਲ ਹੀ ਰਹਿ ਰਹੇ ਨੇ ਜਿਹੜੀ ਨਵੀਂ ਕੋਠੀ ਕਿਰਾਏ ਦੇ ਉੱਤੇ ਲਈ ਆ ਉਹਦੇ ਵਿੱਚ, ਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਹੈ, ਕਹਿੰਦੇ ਕਿ ਹੁਣ ਅਸੀਂ ਇੱਥੇ ਚੋਣ ਪ੍ਰਚਾਰ ਦੇ ਵਿੱਚ ਜੁਟੇ ਹਾਂ ਤੇ ਲੰਮਾ ਸਮਾਂ ਹੁਣ ਇੱਥੇ ਹੀ ਰਹਿਣਾ ਹੈ, ਤੇ ਜੇ ਹੋ ਸਕਿਆ ਤਾਂ ਪੱਕੇ ਤੌਰ ਦੇ ਉੱਤੇ ਇੱਥੇ ਰਵਾਂਗੇ, ਇੱਥੋਂ ਹੀ ਦੋ ਤਿੰਨ ਦਿਨ ਸਰਕਾਰ ਚੱਲਿਆ ਕਰੂਗੀ, ਲੋਕਾਂ ਦੇ ਮਸਲੇ ਸੁਣਿਆ ਕਰਾਂਗੇ, ਲੋਕ ਮਸਲੇ ਹੱਲ ਕਰਾਂਗੇ।
ਹੂੰ ਹੂੰ, ਜੀ, ਹੂੰ,
ਤੇ ਜਿਹੜੀ ਗੱਲ ਤੁਸੀਂ ਕਹੀ ਹੈ sheetal angural ਵਾਲੀ, sheetal angural ਦੇ ਉੱਤੇ ਉਹਨਾਂ ਨੇ ਕਾਫੀ ਤੰਜ ਕੱਸੇ ਨੇ।
ਜੀ,
ਕਹਿੰਦੇ ਕਿ ਲੋਕ ਸੇਵਾ ਵਾਸਤੇ ਉਹਨਾਂ ਨੂੰ ਲੋਕਾਂ ਨੇ ਚੁਣਿਆ ਸੀਗਾ, ਪਰ ਬਦਕਿਸਮਤੀ ਹੈ sheetal angural ਦੀ ਕਿ ਉਹ ਲੋਕ ਸੇਵਾ ਨਹੀਂ ਕਰ ਸਕੇ।
ਹੂੰ ਹੂੰ ਜੀ।
ਉਹਨਾਂ ਨੇ ਆਪਣੇ ਸਵਾਰਥ ਨੂੰ ਅੱਗੇ ਰੱਖਿਆ, ਇਸ ਕਰਕੇ ਉਹਨਾਂ ਨੇ ਪਾਰਟੀ ਨੂੰ ਛੱਡਿਆ। ਤੇ ਵੈਸੇ ਵੀ sheetal angural ਦੇ ਅਸਤੀਫੇ ਦੇ ਕਾਰਨ ਹੀ ਇਹ ਉੱਥੇ ਚੋਣ ਹੋ ਰਹੀ ਹੈ।
ਜੀ ਹੂੰ
ਜੇਕਰ sheetal angural ਅਸਤੀਫਾ ਨਾ ਦਿੰਦੇ ਜਾਂ ਫਿਰ ਉਹਨਾਂ ਦਾ ਅਸਤੀਫਾ ਮਨਜ਼ੂਰ ਨਾ ਹੁੰਦਾ, ਹਾਲਾਂਕਿ ਉਹਨਾਂ ਨੇ ਇੱਕ ਵਾਰ ਅਸਤੀਫਾ ਦੇਣ ਤੋਂ ਬਾਅਦ ਦੁਬਾਰਾ ਕਿਹਾ ਸੀਗਾ ਕਿ ਮੈਂ ਆਪਣਾ ਅਸਤੀਫਾ ਵਾਪਸ ਲੈਣਾ ਹੈ, ਪਰ ਜਦੋਂ ਉਹਨਾਂ ਨੇ ਇਹ ਕਹਿ ਦਿੱਤਾ, ਸਪੀਕਰ ਸਾਹਿਬ ਨਾਲ ਮੁਲਾਕਾਤ ਰੱਖ ਲਈ, ਸਪੀਕਰ ਸਾਹਿਬ ਉਹਨੂੰ ਮਿਲੇ ਨਹੀਂ, ਕਿਤੇ ਬਾਹਰ ਗਏ ਹੋਏ ਸੀਗੇ, ਤਾਂ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਅਸਤੀਫਾ ਵਾਪਸ ਲੈਣਾ, ਪਰ ਸਪੀਕਰ ਸਾਹਿਬ ਨੇ ਅਸਤੀਫਾ ਮਨਜ਼ੂਰ ਕਰ ਲਿਆ।
ਬਿਲਕੁਲ। ਜੀ, ਹੂੰ ਜੀ।
ਤੇ ਹੁਣ ਦੋਵੇਂ ਪਾਸੇ ਪੇਚ ਫਸਿਆ ਹੋਇਆ, ਕਿਉਂਕਿ sheetal angural ਨੇ ਜਿਹੜੇ ਉਹ ਬੀਜੇਪੀ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਗਏ ਨੇ, ਤੇ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਉਹ ਬੀਜੇਪੀ ਚੋਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਨੇ।
ਜੀ, ਬਿਲਕੁਲ।
ਇਸ ਕਰਕੇ ਸਿਰਫ ਚਿਹਰੇ ਬਦਲੇ ਨੇ, ਸੀਟਾਂ ਵੀ ਉਹੀ ਨੇ ਤੇ ਜਿਹੜੀਆਂ ਉੱਥੋਂ ਦੀਆਂ ਵੋਟਾਂ ਨੇ ਉਹ ਵੀ ਉਹੀ ਨੇ, ਤੇ ਲੀਡਰ ਨੇ ਜਿਹੜੇ ਉਹ ਪਾਰਟੀਆਂ ਦੇ ਨਾਲ ਜੁੜੇ ਹੋਏ ਵੀ ਉਹਨਾਂ ਦੇ ਨਾਲ ਹੈ, ਚਾਹੇ ਇੰਟਰਚੇਂਜ ਹੋ ਚੁੱਕਿਆ ਹੈ।
ਹੂੰ ਜੀ।
ਤਾਂ ਹੁਣ ਜਿਹੜੀ Dr Gurpreet Kaur ਉਹ ਆਪਣੇ ਘਰੇਲੂ ਰੁਝੇਵਿਆਂ ਤੋਂ ਹੁਣ ਵਿਹਲੇ ਹੋ ਗਏ ਨੇ, ਕਿਉਂਕਿ ਪਿੱਛੇ ਜੇ ਉਹਨਾਂ ਨੂੰ ਮਾਂ ਬਣਨ ਦਾ ਸੁਭਾਗ ਪ੍ਰਾਪਤ ਹੋਇਆ ਸੀਗਾ, ਤਾਂ ਉਹ ਵੀ ਰੁਝੇਵੇਂ ਹੁਣ ਉਹਨਾਂ ਦੇ ਖਤਮ ਹੋ ਗਏ ਨੇ।
ਹੂੰ
ਇਸ ਕਰਕੇ ਹੁਣ ਚੋਣ ਪ੍ਰਚਾਰ ਦੇ ਵਿੱਚ ਪੂਰੀ ਤਰ੍ਹਾਂ ਡਟ ਗਏ ਨੇ, ਜੁਟ ਗਏ ਨੇ।
ਹੂੰ ਬਿਲਕੁਲ।
ਤੇ ਇਸ ਤੋਂ ਪਹਿਲਾਂ ਵੀ ਜਦੋਂ ਦਿੱਲੀ ਦੇ ਵਿੱਚ ਉਹ ਸੀ ਨਾ, ਵਿਆਹ ਨਹੀਂ ਸੀ ਹੋਇਆ, ਉਦੋਂ ਵੀ ਚੋਣ ਪ੍ਰਚਾਰ ਦੇ ਵਿੱਚ ਉਹਨਾਂ ਦੀਆਂ ਕਈ ਜਿਹੜੀਆਂ ਤਸਵੀਰਾਂ Bhagwant Mann ਉਹਨਾਂ ਨੇ ਸਾਂਝੀਆਂ ਕੀਤੀਆਂ ਸੀ ਕਿ ਦੇਖੋ ਇੱਥੋਂ ਸਫ਼ਰ ਸ਼ੁਰੂ ਹੋਇਆ, ਇੱਥੋਂ ਤੱਕ ਪਹੁੰਚ ਚੁੱਕਿਆ ਹੈ।
ਹੂੰ ਜੀ, ਹੂੰ
ਤਾਂ ਉਦੋਂ ਵੀ ਉਹ ਆਮ ਆਦਮੀ ਪਾਰਟੀ ਲਈ ਕਾਫੀ ਐਕਟਿਵ ਸੀਗੇ Dr Gurpreet Kaur, ਤੇ ਹੁਣ ਵੀ ਉਹਨਾਂ ਨੇ ਜ਼ਿਮਨੀ ਚੋਣ ਲਈ ਕਹਿ ਦਿੱਤਾ ਹੈ ਕਿ ਅਸੀਂ ਚੋਣ ਜਿੱਤਣ ਵਾਸਤੇ ਆਏ ਹਾਂ ਤੇ ਲੰਮਾ ਸਮਾਂ ਹੁਣ ਅਸੀਂ ਇੱਥੇ ਹੀ ਰਹਿਣਾ ਹੈ।
ਜੀ ਜੀ। ਸੰਧੂ ਸਾਹਿਬ, ਪ੍ਰੋਗਰਾਮ ਦਾ ਸਮਾਂ ਹੋ ਗਿਆ ਹੈ ਤੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜਨ ਵਾਸਤੇ ਤੁਹਾਡਾ ਬਹੁਤ-ਬਹੁਤ ਸ਼ੁਕਰੀਆ।
ਜੀ ਸ਼ੁਕਰੀਆ ਜੀ।
ਦਰਸ਼ਕੋ, ਤੁਹਾਡਾ ਵੀ ਧੰਨਵਾਦ। ਇਸ ਪ੍ਰੋਗਰਾਮ ਨੂੰ ਰੋਜ਼ਾਨਾ ਤੁਸੀਂ ਵੇਖਦੇ ਹੋ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਡੇ ਨਾਲ ਸਾਂਝੀ ਕਰਿਆ ਕਰੋ। ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਨ ਵਾਸਤੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।